ਸਹੀ ਢੰਗ ਨਾਲ ਨਹੀਂ ਕਰਦੀਆਂ ਤਾਂ ਲੋਕ ਫਿਰ ਧਰਨੇ ਲਾਉਣੇ ਪੈਂਦੇ ਨੇ। ਅੱਜ ਇਹ ਜਿਹੜਾ ਧਰਨਾ ਸ਼ਿਵਾਲਿਕ ਸਿਟੀ, ਚਾਹੇ ਖਰੜ ਲਾਂਡਰਾ ਰੋਡ ਹੋਵੇ, ਚਾਹੇ ਛੱਜੂ ਮਾਜਰਾ ਹੋਵੇ, ਚਾਹੇ ਖਰੜ ਦੀਆਂ ਹੋਰ ਸਮੱਸਿਆਵਾਂ ਹੋਣ, ਉਹਨਾਂ ਨੂੰ ਲੈ ਕੇ ਅੱਜ ਖਰੜ ਸ਼ਿਵਾਲਿਕ ਸਿਟੀ ਦੇ ਮੂਹਰੇ ਧਰਨਾ ਲੱਗਿਆ। ਧਰਨਾ ਕਿਉਂ ਲੱਗਿਆ, ਕਿਉਂ ਲੋਕ ਬਾਹਰ ਨਿਕਲਦੇ ਨੇ? ਇਹ ਪ੍ਰਸ਼ਾਸਨ ਦੇ ਜਮਾ ਕੰਨੀ ਜੂੰ ਨਹੀਂ ਸਰਕਦੀ। ਪ੍ਰਸ਼ਾਸਨ ਸੁੱਤਾ ਪਿਆ। ਜਦੋਂ ਧਰਨੇ ਲਾ ਲੈਣ ਆ ਆ ਜਾਂਦੇ ਨੇ, ਪਰ ਸੜਕ ਤੇ ਬੈਠ ਜਾਂਦੇ ਨੇ। ਫਿਰ ਆ ਕੇ ਪ੍ਰਸ਼ਾਸਨ ਇਹ ਕਹਿੰਦਾ, ਧਰਨਾ ਨਾ ਲਾਓ, ਤੁਹਾਡਾ ਦੋ ਦਿਨ ਚ ਕੰਮ ਹੋ ਜੂ, ਫਿਰ ਹਫ਼ਤੇ ਚ ਕੰਮ ਹੋ ਜੂ, ਪੰਜ ਸੱਤ ਦਿਨ ਚ ਕੰਮ ਹੋ ਜੂ।
ਭਾਈ, ਇੱਧਰ ਹੀ ਆ ਜਾਓ, ਬਹਿ ਜਾਓ।
ਇਹ ਪਹਿਲਾਂ ਕਿਉਂ ਨਹੀਂ ਕਰਦੇ? ਕਿੰਨੀਆਂ ਸਰਕਾਰਾਂ ਚ ਬਦਲ ਜਾਂਦੀਆਂ ਨੇ, ਪ੍ਰਸ਼ਾਸਨ ਕਿੰਨਾ ਨਗਰ ਕੌਂਸਲ ਕੋਲ ਖਰੜ ਕੋਲ ਕੀ ਨਹੀਂ ਹੈ?
ਬਹਿ ਜਾਓ, ਬਹਿ ਜਾਓ ਜੀ।
ਕਿਹੜਾ ਦਾ ਪੈਸਾ ਨਹੀਂ ਹੈ ਤੇ ਉਹਨਾਂ ਕੋਲ ਮੁਲਾਜ਼ਮ ਨਹੀਂ ਹੈ, ਉਹਨਾਂ ਨੂੰ ਕੋਈ ਹੋਰ ਕੋਈ ਜਮਾ ਹੀ ਕਿਤੇ ਕਬੀਲੇ ਕਬੀਲਿਆਂ ਤੋਂ ਆਏ ਲੋਕ, ਉਹਨਾਂ ਨੂੰ ਪਤਾ ਨਹੀਂ ਹੈ, ਕੋ ਆਪ ਲੋਕ ਨਹੀਂ ਰਹਿੰਦੇ ਇੱਥੇ? ਸਾਰਾ ਕੁਝ ਪਤਾ, ਸਿਰਫ ਇੱਕ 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 ਚੀਜ਼ ਦਾ ਦੇਖਦੇ, ਜਿੱਥੇ ਪੈਸਾ ਬਣਦਾ ਉੱਥੇ ਉਹ ਕੰਮ ਕਰਦੇ।